ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਅੱਜ ਆਪਾਂ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਜੋ ਆਪਣੇ ਪੈਂਤੀ ਅੱਖਰੀ ਹੈ, ਉਹ ਤੋਂ ਬਾਅਦ ਬਿੰਦੀ ਵਾਲੇ ਅੱਖਰ ਨੇ, ਉਹ ਆਪਾਂ ਨੂੰ ਪੜ੍ਹਨੇ ਆਉਂਦੇ ਨੇ, ਬਟ ਲਿਖਣੇ ਵੀ ਆਉਂਦੇ ਨੇ, ਪਰ ਪੂਰੀ ਚੰਗੀ ਤਰ੍ਹਾਂ ਸ਼ੇਪ ਦੇ ਵਿੱਚ ਆਪਾਂ ਕਿਵੇਂ ਲਿਖਣੇ ਨੇ। ਜੇ ਆਪਾਂ ਬੇਟਾ ਜੀ ਸ਼ੁਰੂ ਤੋਂ ਹੀ ਅੱਖਰਾਂ ਦੀ ਬਣਾਵਟ ਸਹੀ ਕਰਾਂਗੇ, ਸੋਹਣੀ ਕਰਾਂਗੇ, ਤਾਂ ਹੀ ਆਪਣੀ ਲਿਖਾਈ ਅੱਗੇ ਜਾ ਕੇ ਸੋਹਣੀ ਹੋਣੀ ਹੈ, ਕਿਉਂਕਿ ਜੇ ਲਿਖਾਈ ਸੋਹਣੀ ਹੈ ਤਾਂ ਹੀ ਆਪਣੀ ਸਾਰੇ ਕਾਸੇ 'ਤੇ ਅਸਰ ਪੈਂਦਾ ਬੇਟਾ ਜੀ। ਜੇ ਆਪਣੀ ਲਿਖਾਈ ਨਾ ਸੁੰਦਰ ਹੋਵੇ ਤਾਂ ਆਪਣੀ ਹਰ ਇੱਕ ਜਦੋਂ ਆਪਾਂ ਪੇਪਰ ਦਿੰਦੇ ਹਾਂ, ਉਦੋਂ ਟੀਚਰ ਕੀ ਕਰਦੇ ਨੇ ਵੀ ਲਿਖਾਈ ਇਹ ਨਹੀਂ ਸੋਹਣੀ, ਸ਼ਾਇਦ ਇਹ ਬੱਚੇ ਨੂੰ ਆਉਂਦਾ ਨਹੀਂ ਹੈਗਾ ਜਾਂ ਇਹ ਸਟੱਡੀ ਦੇ ਵਿੱਚ ਵੀਕ ਹੋ ਸਕਦਾ। ਬੇਟਾ ਜੀ, ਆਪਾਂ ਨੂੰ ਲਿਖਾਈ ਸੁੰਦਰ ਕਰਕੇ ਲਿਖਣੀ ਬਹੁਤ ਜ਼ਰੂਰੀ ਹੈ। ਦਸਵੀਂ ਬਾਰ੍ਹਵੀਂ ਤੱਕ ਹੀ ਆਪਣੀ ਲਿਖਾਈ ਦੀ ਬਣਾਵਟ ਦਾ ਮੁੱਲ ਪੈਣਾ। ਸੋ ਆਓ ਆਪਾਂ ਬੇਟਾ ਜੀ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਲਿਖਣਾ ਸ਼ੁਰੂ ਕਰੀਏ। ਸੋ ਊੜਾ, ਊੜਾ ਕੀ ਹੁੰਦਾ ਬੇਟਾ ਜੀ? ਊਦ ਬੁਲਾਓ, ਊੜਾ ਊਠ। ਊੜੇ ਦੀ ਬਣਾਵਟ ਇਸ ਤਰ੍ਹਾਂ ਕਰਨੀ ਹੈ। ਆੜਾ, ਆੜਾ ਅੱਖ, ਆੜਾ ਅਨਾਰ, ਕਿਉਂਕਿ ਆਪਾਂ ਨੇ ਪਹਿਲੀ ਜਿਹੜੀ ਹੁੰਦੀ ਹੈ ਉੱਪਰਲੀ ਲੈਗ ਦੀ ਉੱਪਰਲੀ ਲੱਤ ਛੋਟੀ, ਫਿਰ ਵੱਡੀ ਦੂਸਰੀ ਵਾਲੀ। ਈੜੀ, ਈੜੀ ਇੱਟ, ਸੱਸਾ ਸੇਬ, ਹਾਹਾ ਹੱਥ। ਕਈ ਬੱਚੇ ਕੀ ਕਰਦੇ ਨੇ, ਹਾਹੇ ਨੂੰ ਜੋੜ ਦਿੰਦੇ ਨੇ। ਜੋੜਨਾ ਨਹੀਂ ਪੁੱਤਰ ਜੀ, ਛੋਟਾ ਥੋੜ੍ਹਾ ਜਿਹਾ ਇਹ ਖੁੱਲ੍ਹਾ ਹੁੰਦਾ। ਕੱਕਾ, ਕੱਕਾ ਕਬੂਤਰ, ਇਹਦੇ ਵਿੱਚ ਐਵੇਂ ਸਪੇਸ ਦੇਣਾ। ਕਈ ਬਿਲਕੁਲ ਹੀ ਨਾਲ ਜੋੜਦੇ ਨੇ, ਨਾਲ ਨਹੀਂ ਜੋੜਨਾ ਹੈਗਾ, ਇਹਦੇ ਵਿੱਚ ਸਪੇਸ ਦੇਣੀ ਹੈ। ਖੱਖਾ, ਖੱਖਾ ਖਰਗੋਸ਼, ਖੱਖਾ ਖੰਭ, ਐਵੇਂ ਬਣਾ ਕੇ ਇਹਦੇ ਜਿੱਥੋਂ ਇਹ ਮੁੜੀ ਹੋਈ ਆ ਉੱਥੋਂ ਇਹਦੇ ਵਿਚਾਲੇ ਡੰਡੀ ਲਾਉਣੀ ਹੈ। ਕੱਕਾ, ਖੱਖਾ, ਅੱਗੇ ਕੀ ਹੈ? ਗੱਗਾ, ਗੱਗਾ ਗਮਲਾ, ਘੱਗਾ, ਘੱਗਾ ਘਰ। ਇਹਦੀ ਬਣਾਵਟ ਬਹੁਤ ਸੋਹਣੀ ਕਰਨੀ ਹੈ। ਅੱਗੇ ਕੀ ਹੈ? ਅੰਗਾ ਖਾਲੀ। ਇਹ ਫੱਫੇ ਦੇ ਜਿਵੇਂ ਫੱਫਾ ਸਿੱਧਾ ਹੁੰਦਾ ਤੇ ਇਹ ਥੋੜ੍ਹਾ ਜਿਹਾ ਉਲਟ ਹੁੰਦਾ। ਕੱਕਾ, ਖੱਖਾ, ਗੱਗਾ, ਘੱਗਾ, ਅੰਗਾ।
ਅੱਗੇ ਹੈਗਾ ਜੀ ਚੱਚਾ। ਪਹਿਲਾਂ ਇਹਦਾ ਦੱਦਾ ਬਣਾਓ, ਫਿਰ ਇਹਨੂੰ ਐਵੇਂ ਇਹਦੇ ਨਾਲ ਜੋੜ ਦਿਓ। ਚੱਚਾ ਚਮਚਾ। ਛੱਛਾ ਦੇਖੋ ਜੀ, ਛੱਛੇ ਨੂੰ ਪਹਿਲਾਂ ਇੱਦਾਂ ਟੈਂਕਾ ਬਣਾ ਲਓ, ਫਿਰ ਇਹਨੂੰ ਇਹਦੇ ਬਰਾਬਰ, ਫਿਰ ਇਹਨੂੰ ਵਿਚਾਲੋਂ ਜੋੜ ਦੇਵੋ, ਕਿਉਂਕਿ ਇਹ ਇਹਨਾਂ ਦੇ ਬਰਾਬਰ ਹੋਣੇ ਚਾਹੀਦੇ ਨੇ। ਜੱਜਾ, ਜੱਜਾ ਜਹਾਜ਼, ਜੱਜਾ ਜੱਗ, ਚੱਚਾ ਛੱਛਾ, ਜੱਜਾ ਝੱਜਾ, ਝੱਜਾ ਝੰਡਾ, ਝੱਜਾ ਝਾੜੂ। ਝੱਜੇ ਦੀ ਪਹਿਲਾਂ ਇੱਦਾਂ ਕੌਲੀ ਬਣਾ ਲਓ, ਬਾਅਦ ਵਿੱਚ ਇਹਦਾ ਕੱਕਾ ਬਣਾ ਦਿਓ। ਇਸ ਤਰ੍ਹਾਂ ਵੀ ਬਣਦਾ ਇਹ। ਜੱਜਾ ਝੱਜਾ, ਅੱਗੇ ਕੀ ਹੈ ਜੀ? ਨਈਆਂ, ਨਈਆਂ ਖਾਲੀ। ਚੱਚਾ ਛੱਛਾ, ਜੱਜਾ ਝੱਜਾ, ਨਈਆਂ। ਅੱਗੇ ਹੈਗਾ ਜੀ ਟੈਂਕਾ, ਟੈਂਕਾ ਟਮਾਟਰ। ਠੱਠਾ ਠੇਲਾ। ਡੱਡਾ ਡੱਡੂ, ਡੱਡਾ ਡਮਰੂ। ਢੱਡਾ, ਢੱਡਾ ਢੋਲ। ਇਹਦੇ ਬਰਾਬਰ ਲਿਆ ਕੇ ਇਹਨੂੰ ਮੋੜਨਾ, ਇਹਨੂੰ ਪਿੱਛੇ ਵੀ ਨਹੀਂ ਰੱਖਣਾ ਅਤੇ ਅੱਗੇ ਵੀ ਨਹੀਂ ਕੱਢਣਾ। ਢੱਡੇ ਨੂੰ ਪਹਿਲਾਂ ਇੱਥੋਂ ਮੋੜੋ, ਫਿਰ ਲਾਸਟ ਤੋਂ ਉਹਦੇ ਬਰਾਬਰ। ਟੈਂਕਾ, ਠੱਠਾ, ਡੱਡਾ, ਢੱਡਾ ਅਤੇ ਨਾਣਾ। ਪਹਿਲਾਂ ਇੱਦਾਂ ਕਰ ਦਿਓ, ਫਿਰ ਇਹਦੇ ਨਾਲ ਟੈਂਕਾ ਬਣਾ ਦਿਓ, ਨਾਣਾ ਬਣ ਜਾਂਦਾ। ਮੋਸਟਲੀ ਬੱਚੇ ਕੀ ਕਰਦੇ ਨੇ, ਨਾਣੇ ਨੂੰ ਗਲਤ ਲਿਖ ਜਾਂਦੇ ਨੇ। ਪਹਿਲਾਂ ਇਹ ਡੰਡੀ ਖਿੱਚੋ, ਫਿਰ ਇਹਦੇ ਨਾਲ ਟੈਂਕਾ ਬਣਾ ਦਿਓ। ਨਾਣਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਅੱਗੇ ਦੇਖੋ ਜੀ ਤੱਤਾ। ਤੱਤਾ ਬੇਟਾ ਜੀ ਇੱਦਾਂ ਪੂਰਾ ਸਪੇਸ ਦੇਣਾ, ਇੱਕ ਹੋ ਗਈ ਅਤੇ ਫਿਰ ਇਹਨੂੰ ਐਵੇਂ। ਕਈ ਬਿਲਕੁਲ ਹੀ ਹੋਰ ਤਰ੍ਹਾਂ ਪਾਉਂਦੇ ਨੇ, ਉਹ ਤੱਤਾ ਸਹੀ ਨਹੀਂ ਹੁੰਦਾ। ਥਰੀ ਟਾਈਪ ਬਣਾਉਂਦੇ ਨੇ, ਜਿਵੇਂ ਆਪਾਂ ਤਿੰਨ ਤਿੰਨ ਪਾਉਂਦੇ ਹਾਂ। ਤੱਤਾ ਤੋਤਾ, ਥੱਥਾ ਥਰਮਸ। ਪਹਿਲਾਂ ਇਹਨੂੰ ਇੱਦਾਂ ਕਰ ਲਓ, ਧੱਦਾ ਬਣਾ ਲਓ, ਫਿਰ ਇਹਦੇ ਵਿਚਾਲੇ।
ਖੱਖੇ ਦੇ ਇੱਕ ਸੀਗੀ ਵਿੱਚ, ਥੱਥੇ ਦੇ ਇੱਕ ਵਿਚਾਲੇ ਆਊਗੀ ਡੰਡੀ, ਇੱਕ ਉੱਪਰ। ਥੱਥਾ ਥਰਮਸ। ਦੱਦਾ, ਦੱਦਾ ਦਵਾਤ, ਇਹਦੇ ਬਰਾਬਰ ਲਿਆਉਣਾ, ਇਹ ਅੱਗੇ ਨਹੀਂ ਕਰਨਾ ਤੇ ਪਿੱਛੇ ਵੀ ਨਹੀਂ ਰੱਖਣਾ। ਧੱਦਾ, ਇਸੇ ਤਰ੍ਹਾਂ ਉਹਦੇ ਵਿੱਚ ਇੱਕ ਡੰਡੀ ਸੀ, ਇਹਦੇ ਵਿੱਚ ਜੋ ਦੋ ਸੀ। ਧੱਦੇ ਦੇ ਵਿੱਚ ਕੀ ਹੈ ਜੀ? ਕੋਈ ਵੀ ਡੰਡੀ ਨਹੀਂ ਆ ਲੱਗੂਗੀ, ਪਰ ਉਹਦਾ ਮੂੰਹ ਹੈ ਉਹ ਬੰਦ ਹੋਊਗਾ। ਧੱਦਾ ਧੋਬੀ, ਦੱਦਾ ਦਵਾਤ, ਧੱਦਾ ਧੋਬੀ। ਦੱਦਾ, ਤੱਤਾ, ਥੱਥਾ, ਦੱਦਾ, ਧੱਦਾ ਤੇ ਕੀ ਆਊਗਾ ਜੀ? ਨੰਨਾ। ਨੰਨਾ ਨਲ, ਨੰਨਾ ਨਲਕਾ। ਆਪਾਂ ਟੂਟੀ ਨੂੰ ਕਹਿ ਦਿੰਦੇ ਹਾਂ ਨਲ, ਜਿੱਥੋਂ ਦੀ ਪਾਣੀ ਆਉਂਦਾ। ਨੰਨੇ ਦਾ ਇੱਥੋਂ ਥੋੜ੍ਹਾ ਮੂੰਹ ਖੁੱਲ੍ਹਾ ਰੱਖਣਾ। ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਅੱਗੇ ਹੈਗਾ ਜੀ ਪੱਪਾ। ਪੱਪੇ ਦੇ ਦੇਖੋ ਬੇਟਾ, ਕੋਈ ਡੰਡੀ ਨਹੀਂ ਲੱਗੂਗੀ, ਇਹਦੇ ਉੱਪਰ ਲੱਗੀ ਹੈ, ਇਹਦੇ ਵਿਚਾਲੇ ਲੱਗੀ ਹੈ ਖੱਖੇ ਦੇ, ਥੱਥੇ ਦੇ ਦੋ ਲੱਗੀਆਂ ਨੇ। ਪੱਪੇ ਦੇ ਕੋਈ ਡੰਡੀ ਨਹੀਂ ਲੱਗਦੀ, ਇਹਦਾ ਮੂੰਹ ਖੁੱਲ੍ਹਾ ਹੁੰਦਾ ਬੇਟਾ ਜੀ। ਪੱਪਾ ਪੱਤਾ, ਪੱਪਾ ਪਤੰਗ। ਫੱਫਾ, ਫੱਫਾ ਇੱਦਾਂ ਪਹਿਲਾਂ ਟੈਂਕਾ ਬਣਾ ਲਓ, ਇਹ ਡੰਡੀ ਦੇ ਬਰਾਬਰ ਲਿਆਓ, ਇਹ ਤੋਂ ਅੱਗੇ ਨਹੀਂ ਕਰਨਾ, ਇਹ ਤੋਂ ਪਿੱਛੇ ਨਹੀਂ ਕਰਨਾ। ਫਿਰ ਇਹਨੂੰ ਮੋੜ ਦਿਓ ਬੇਟਾ ਜੀ। ਫੱਫਾ, ਫੱਫਾ ਫਲ, ਫੱਫਾ ਫੁੱਲ। ਬੱਬਾ, ਬੱਬਾ ਦੇਖੋ ਤੁਸੀਂ ਪਹਿਲਾਂ ਇਹਨੂੰ ਐਵੇਂ ਕਰੋਗੇ, ਫਿਰ ਇਹਦੇ ਬਰਾਬਰ ਇਹਨੂੰ ਬੱਬਾ ਬੱਤਕ, ਬੱਬਾ ਬੱਤਕ। ਅੱਗੇ ਹੈਗਾ ਜੀ ਭੱਬਾ। ਭੱਬੇ ਦਾ ਮੂੰਹ ਖੁੱਲ੍ਹਾ ਰੱਖਣਾ ਵਿਚਾਲੋਂ। ਭੱਬਾ, ਆਹ ਦੇਖੋ ਵਿਚਾਲਾ ਆ ਗਿਆ। ਕਈ ਬੱਚੇ ਕੀ ਕਰਦੇ ਨੇ, ਜਾਂ ਤਾਂ ਜਮੀ ਨਾਲੋਂ ਕਰਦੇ ਨੇ ਜਾਂ ਬਿਲਕੁਲ ਹੀ ਇੱਧਰ ਇਹਨੂੰ ਇੱਦਾਂ ਭੱਬਾ ਬਰਾਬਰ ਆ ਗਿਆ। ਦੇਖੋ, ਬੱਬਾ, ਭੱਬਾ ਭੇਡ, ਬੱਬਾ, ਭੱਬਾ ਮੰਮਾ, ਮੰਮਾ ਮੱਛੀ। ਸੱਸੇ ਤੋਂ ਆਪਾਂ ਸੱਸਾ ਜੋ ਸੀ ਪੁੱਤਰ ਉਹ ਉੱਪਰੋਂ ਬੰਦ ਸੀ, ਮੰਮਾ ਖੁੱਲ੍ਹਾ। ਮੰਮੇ ਦਾ ਕਈ ਬੱਚੇ ਕੀ ਕਰਦੇ ਨੇ, ਮੰਮੇ ਦਾ ਉੱਤੋਂ ਡੰਡੀ ਖਿੱਚ ਦਿੰਦੇ ਨੇ, ਸੱਸੇ ਦੇ ਉੱਤੋਂ ਖਾਲੀ ਰੱਖ ਦਿੰਦੇ ਨੇ। ਸੱਸੇ ਦਾ ਪੁੱਤਰ ਜੀ ਉੱਪਰੋਂ ਬੰਦ ਹੈ, ਮੰਮੇ ਦਾ ਮੂੰਹ ਖੁੱਲ੍ਹਾ ਉੱਪਰੋਂ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਅੱਗੇ ਹੈਗਾ ਜੀ ਯਈਆ, ਇਹਨੂੰ ਬੋਲਣਾ ਯਈਆ, ਯਈਆ ਯਾਕ।
ਯਈਆ ਯੱਕਾ, ਰਾਰਾ। ਰਾਰਾ ਥੋੜ੍ਹਾ ਖੁੱਲ੍ਹਾ ਹੀ ਰੱਖਣਾ, ਬਿਲਕੁਲ ਹੀ ਨਾਲ ਜੇ ਨਹੀਂ ਜੋੜਨਾ ਹੁੰਦਾ, ਇਹਦੇ ਵਿੱਚ ਦੀ ਸਪੇਸ ਹੋਣੀ ਚਾਹੀਦੀ ਹੈ, ਉਹ ਤਾਂ ਇਹਦੇ ਬਰਾਬਰ ਹੁੰਦਾ ਬੇਟਾ। ਰਾਰਾ। ਅੱਗੇ ਹੈ ਜੀ ਲੱਲਾ। ਲੱਲੇ ਨੂੰ ਕਈ ਵਾਰੀ ਬੱਚੇ ਹੋਰ ਤਰ੍ਹਾਂ ਪਾ ਦਿੰਦੇ ਨੇ, ਉਸ ਤਰ੍ਹਾਂ ਨਹੀਂ ਪਾਉਣਾ, ਜਿਵੇਂ ਬਿਲਕੁਲ ਹੀ ਹੋਰ ਹੀ ਤਰ੍ਹਾਂ ਐਵੇਂ ਬਿੰਗਾ ਟੇਢਾ ਨਹੀਂ, ਬਿੰਗਾ ਟੇਢਾ ਨਹੀਂ ਪਾਉਣਾ। ਪਹਿਲਾਂ ਇਹਨੂੰ ਇੱਦਾਂ ਕਰ ਦਿਓ, ਲੱਲਾ ਲਾਟੂ, ਫਿਰ ਇਹਨੂੰ ਦੋਨਾਂ ਪਾਸੇ ਐਵੇਂ ਕਰ ਦਿਓ, ਲੱਲਾ ਲੱਡੂ। ਯਈਆ ਰਾਰਾ ਲੱਲਾ ਵਾਵਾ। ਵਾਵਾ ਪਹਿਲਾਂ ਇਹ ਆ ਗਈ, ਫਿਰ ਇਹ ਇਹ ਤੋਂ ਛੋਟੀ ਆ ਜਾਂਦੀ ਹੈ ਡੰਡੀ, ਪਰ ਇਹ ਹੁੰਦੀਆਂ ਇੱਕੋ, ਦੇਖੋ ਬਰਾਬਰ ਹੋਣੀਆਂ ਚਾਹੀਦੀਆਂ ਨੇ, ਇਹ ਵੀ, ਇਹ ਵੀ, ਇਹ ਵੀ, ਤਿੰਨੋਂ ਹੀ ਬਰਾਬਰ ਹੋਣ। ਵਾ ਵਾ ਵੇਲਣਾ। ਅੱਗੇ ਹੈਗਾ ਜੀ ਡਾੜਾ। ਕਈ ਬੱਚੇ ਪਹਿਲਾਂ ਤੱਤਾ ਪਾ ਕੇ ਫਿਰ ਲਾਈਨਾਂ ਜੀਆਂ ਲਾ ਦਿੰਦੇ ਨੇ, ਉਸ ਤਰ੍ਹਾਂ ਨਹੀਂ ਕਰਨੀ ਆ ਪੁੱਤਰ। ਪਹਿਲਾਂ ਇੱਦਾਂ ਤੱਤਾ ਬਣਾ ਕੇ ਫਿਰ ਇਹਨੂੰ ਇਹਦੇ ਵਿੱਚੋਂ ਹੀ ਐਵੇਂ ਮੋੜਨਾ ਇੱਕ, ਤੇ ਫਿਰ ਇੱਥੇ ਲਾ ਦਿਓ ਡਾੜਾ। ਯਈਆ ਰਾਰਾ ਲੱਲਾ ਵਾਵਾ ਡਾੜਾ। ਇਹ ਆਪਣੇ ਕਿੰਨੇ ਹੋ ਗਏ ਜੀ? ਪੈਂਤੀ। ਅੱਗੇ ਹੈਗੇ ਨੇ ਬਿੰਦੀ ਵਾਲੇ ਅੱਖਰ। ਅੱਗੇ ਬਿੰਦੀ ਵਾਲੇ ਅੱਖਰ ਨੇ। ਸਭ ਤੋਂ ਪਹਿਲਾਂ ਸੱਸੇ ਪੈਰ ਬਿੰਦੀ, ਸੱਸਾ ਪਾ ਦਿਓ ਇਸ ਤਰੀਕੇ ਨਾਲ, ਵਿਚਾਲੇ ਲਾਵਾਂਗੇ ਆਪਾਂ ਬਿੰਦੀ। ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਖੱਖੇ ਦੇ ਇੱਕ ਡੰਡੀ ਲੱਗੀ ਹੋਈ ਸੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਜੰਜੀਰ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ, ਲੱਲੇ ਪੈਰ ਬਿੰਦੀ। ਲੱਲਾ ਪੁੱਤਰ ਜੀ ਹਮੇਸ਼ਾ ਐਵੇਂ ਪਾਉਣਾ, ਕਦੇ ਵੀ ਉਹ ਦੂਸਰੇ ਲੋਟ ਕਾਲੀ ਵਿੱਚ ਨਹੀਂ ਪਾਉਂਦੇ। ਇਹ ਹੋ ਗਿਆ ਆਪਾਂ ਊੜੇ ਤੋਂ ਲੱਲੇ ਪੈਰ ਬਿੰਦੀ। ਹਰ ਇੱਕ ਲਾਈਨ ਵਿੱਚ ਬੇਟਾ ਜੀ ਪੰਜ ਅੱਖਰ ਹੁੰਦੇ ਨੇ, ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਅੰਗਾ, ਚੱਚਾ, ਛੱਛਾ, ਜੱਜਾ, ਝੱਜਾ, ਨਈਆਂ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਡਾੜਾ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਲੱਲੇ ਪੈਰ ਬਿੰਦੀ। ਇਹ ਹੈ ਬੇਟਾ ਜੀ ਆਪਣਾ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ। ਜਾਂ ਫਿਰ ਆਪਾਂ ਨੂੰ ਇਹਦੇ ਵਿੱਚੋਂ ਕੀ ਆਉਂਦਾ ਹੁੰਦਾ ਵੀ ਅੱਖਰ ਤੋਂ ਪਹਿਲਾ ਅੱਖਰ ਲਿਖੋ, ਪਿਛਲਾ ਅੱਖਰ ਲਿਖੋ, ਵਿਚਕਾਰਲਾ ਅੱਖਰ ਲਿਖੋ। ਜੇ ਆਪਾਂ ਨੂੰ ਆ ਜੇ ਪਹਿਲਾ ਅੱਖਰ ਲਿਖੋ, ਹੁਣ ਆੜੇ ਤੋਂ ਪਹਿਲਾਂ ਕੀ ਹੈ? ਊੜਾ। ਹਾਹੇ ਤੋਂ ਪਹਿਲਾਂ ਕੀ ਹੈ ਪੁੱਤਰ ਜੀ? ਸੱਸਾ। ਪਹਿਲੇ ਅੱਖਰ ਦੇ ਵਿੱਚ ਤੁਸੀਂ ਉਲਝ ਜਾਂਦੇ ਹੋ, ਬਾਅਦ ਵਾਲਾ ਤੁਹਾਨੂੰ ਆਉਂਦਾ ਹੁੰਦਾ। ਜਿਵੇਂ ਖੱਖੇ ਤੋਂ ਪਹਿਲਾਂ ਕੱਕਾ, ਗੱਗੇ ਤੋਂ ਪਹਿਲਾਂ ਖੱਖਾ, ਅੰਗੇ ਤੋਂ ਪਹਿਲਾਂ ਘੱਗਾ। ਹੁਣ ਵਿਚਕਾਰਲਾ ਵਿਚਕਾਰਲਾ ਅੱਖਰ ਊੜਾ ਤੇ ਈੜੀ ਆ ਗਿਆ ਆਪਾਂ ਨੂੰ ਲਿਖਿਆ ਹੋਇਆ, ਇਸ ਤਰ੍ਹਾਂ ਆ ਗਿਆ। ਪਹਿਲਾ ਅੱਖਰ ਕਿਵੇਂ ਹੈ? ਐੜਾ ਲਿਖਤਾ ਉਹਨਾਂ ਨੇ। ਪੇਪਰ ਦੇ ਵਿੱਚ ਆਪਾਂ ਨੂੰ ਪਹਿਲਾ ਅੱਖਰ ਲਿਖੋ ਤਾਂ ਤੁਸੀਂ ਪਹਿਲਾਂ ਕੀ ਲਿਖੋਗੇ? ਊੜਾ। ਇਹ ਕੀ ਹੈ? ਊੜਾ। ਪਹਿਲਾ ਅੱਖਰ ਆਊਗਾ ਬੇਟਾ ਜੀ। ਇਹ ਕੀ ਹੈ? ਪਹਿਲਾ। ਉਲਝਦੇ ਹੋ ਤੁਸੀਂ। ਤੇ ਜੇ ਆ ਗਿਆ ਵੀ ਬਾਅਦ ਵਾਲਾ ਅੱਖਰ ਲਿਖੋ, ਬਾਅਦ ਵਾਲਾ, ਤਾਂ ਇੱਥੇ ਕੀ ਲਿਖੋਗੇ ਤੁਸੀਂ? ਹਾ ਹਾ। ਹੁਣ ਵਿਚਕਾਰਲਾ ਅੱਖਰ, ਵਿਚਕਾਰਲਾ ਅੱਖਰ ਲਿਖੋ। ਹੁਣ ਇੱਥੇ ਡੈਸ਼ ਆ ਗਿਆ, ਵਿਚਕਾਰਲਾ ਅੱਖਰ ਲਿਖੋ। ਹੁਣ ਆਪਾਂ ਦੇਖੋ ਟੈਂਕਾ, ਇੱਧਰ ਡੱਡਾ, ਇਹ ਵਿਚਾਲੇ ਕਿਹੜਾ ਆ ਗਿਆ? ਠੱਠਾ। ਤਾਂ ਇੱਥੇ ਆਪਾਂ ਕੀ ਲਿਖ ਦਾਂਗੇ? ਠੱਠਾ। ਸੋ ਆਪਾਂ ਜਦੋਂ ਇਹ ਰੀਡ ਵੀ ਕਰਨਾ, ਪੜ੍ਹਨਾ, ਬਹੁਤ ਧਿਆਨ ਨਾਲ ਪੜ੍ਹਨਾ ਵੀ ਇਹ ਤੋਂ ਪਹਿਲਾਂ ਇਹ ਹੈ ਤੇ ਬਾਅਦ ਵਾਲਾ ਅੱਖਰ ਇਹ ਹੈ। ਦੁਬਾਰਾ ਫਿਰ ਬੋਲੋ, ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਅੰਗਾ, ਚੱਚਾ, ਛੱਛਾ, ਜੱਜਾ, ਝੱਜਾ, ਨਈਆਂ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ।
ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਡਾੜਾ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਲੱਲੇ ਪੈਰ ਬਿੰਦੀ। ਕਿਉਂਕਿ ਆਪਾਂ ਨੂੰ ਇਹਦੇ ਵਿੱਚੋਂ ਭੁਲਾਵੇਂ ਅੱਖਰ ਵੀ ਪੁੱਛੇ ਜਾਂਦੇ ਹੁੰਦੇ ਨੇ, ਵਿੱਚੋਂ ਵਿੱਚੋਂ ਪਾ ਦੇਵਾਂਗੇ ਉਹ ਤੁਹਾਨੂੰ। ਇਸ ਤਰ੍ਹਾਂ ਇਹਨੂੰ ਬੋਲ ਬੋਲ ਕੇ ਯਾਦ ਕਰਨੇ ਨੇ ਬੇਟਾ। ਇਹਦੇ ਨਾਲ ਆਪਾਂ ਤਸਵੀਰਾਂ ਵੀ ਯਾਦ ਕਰਨੀਆਂ ਨੇ। ਊੜਾ ਊਠ, ਆੜਾ ਅੱਖ, ਈੜੀ ਇੱਟ, ਸੱਸਾ ਸੇਬ, ਹਾਹਾ ਹਾਥੀ। ਆਪਾਂ ਨੂੰ ਇਹਦੀ ਆਵਾਜ਼ ਦਾ ਪਤਾ ਲੱਗਦਾ। ਕੱਕਾ ਕ, ਖੱਖਾ ਖ, ਗੱਗਾ ਗ। ਇਸ ਤਰੀਕੇ ਨਾਲ ਆਪਾਂ ਨੂੰ ਇਹਦੀਆਂ ਆਵਾਜ਼ਾਂ ਦਾ ਵੀ ਪਤਾ ਲੱਗਦਾ। ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਇਹਨੂੰ ਬੋਲਣਾ ਸਿੱਖਣਾ, ਬਹੁਤ ਸੋਹਣੇ ਤਰੀਕੇ ਨਾਲ ਇਹਨੂੰ ਲਿਖਣਾ ਸਿੱਖਣਾ ਬੇਟਾ ਜੀ। ਸੋ ਜੇ ਤੁਹਾਨੂੰ ਕੋਈ ਅੱਖਰ ਨਹੀਂ ਆਉਂਦਾ ਲਿਖਣਾ ਜਾਂ ਤੁਹਾਨੂੰ ਕੋਈ ਬੋਲਣਾ ਨਹੀਂ ਆਉਂਦਾ, ਕਿਸੇ ਵੀ ਚੀਜ਼ 'ਤੇ ਤੁਹਾਨੂੰ ਡਾਊਟ ਹੈ ਬੇਟਾ, ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ ਕਿ ਇਸ ਅੱਖਰ ਨੂੰ ਕਿਵੇਂ ਬੋਲਣਾ ਹੈ, ਕਿਵੇਂ ਲਿਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।